ਪਹਿਲਾਂ ਤਾਂ ਮੋਗੇ ਵਾਲਿਓ ਤੁਹਾਨੂੰ ਮੁਬਾਰਕਾਂ, ਰਜੀਵ ਦੇ ਹਸਪਤਾਲ ਕੋਲੇ ਸਵਰਾਜ ਵਾਲਿਆਂ ਦੀ ਨਵੀਂ ਏਜੰਸੀ ਖੁੱਲ ਗਈ ਆ, ਜਿੱਥੇ ਤੁਹਾਨੂੰ ਆ ਜਿਹੜਾ ਕਿਸਾਨਾਂ ਦੀ ਸਭ ਤੋਂ ਪਹਿਲੀ ਪਸੰਦ ਆ ਤੇ ਨਵਾਂ ਕੰਪਨੀ ਨੇ ਲੇਟੈਸਟ ਮਾਡਲ ਕੱਢਿਆ ਪ੍ਰੋਟੈਕ, ਜਿਹਦੇ ਫੀਚਰ ਬਾਈ ਦੱਸਣਗੇ। ਇਹਦੇ ਬੜੇ ਘੈਂਟ ਘੈਂਟ ਕੰਪਨੀ ਨੇ ਫੀਚਰ ਪਾਏ ਆ।
ਹਾਂਜੀ ਹਾਂ, ਪਾਏ ਜੀ ਪਾਏ।
ਤੇ ਗੱਲ ਆਪਾਂ ਕਰਦੇ ਸਭ ਤੋਂ ਪਹਿਲਾਂ ਸੱਤ ਸੌ ਚੁਤਾਲੀ ਤੋਂ, ਤੇ ਇੱਥੇ ਵੀ ਤੁਹਾਨੂੰ ਲੈ ਕੇ ਆਉਣੇ ਆ ਫੋਰ ਬਾਈ ਫੋਰ ਆ, ਵੱਡੇ ਟਾਇਰ ਆ, ਛੋਟੇ ਆ, ਸਾਰੇ ਆ।
ਚਲੋ ਜੀ,
ਤੇ ਆ ਜਾਓ ਬਾਈ।
ਆਪਣੇ ਕੋਲ ਬਾਈ ਸਰਵਿਸ ਦੀ, ਸਪੇਅਰ ਪਾਰਟ ਦੀ ਕੋਈ ਵੀ ਪ੍ਰੋਬਲਮ ਨਹੀਂ ਆਊਗੀ।
ਅੱਛਾ, ਓਕੇ, ਠੀਕ ਆ,
ਆਪਣੇ ਕੋਲ ਮਕੈਨਿਕ ਫੁੱਲ ਆ ਇੱਥੇ ਤੇ ਸਪੇਅਰ ਪਾਰਟ ਫੁੱਲ ਆ, ਜੋ ਕੁਝ ਵੀ ਤੁਹਾਨੂੰ ਚਾਹੀਦਾ ਆਪਣੇ ਕੋਲੋਂ ਇੱਥੋਂ ਮਿਲੂਗਾ।
ਓਕੇ, ਠੀਕ ਹੈ ਜੀ, ਹਾਂਜੀ, ਠੀਕ ਆ,
ਹਾਂ, ਤੇ ਇਹ ਆਪਣਾ ਸੱਤ ਸੌ ਚੁਤਾਲੀ ਹੈ ਜੀ, ਫੋਰ ਵੀਲ, ਚੌਦਾਂ ਦੇ ਟਾਇਰਾਂ 'ਚ ਆਲੂਆਂ ਵਾਸਤੇ ਬੈਸਟ ਟਰੈਕਟਰ ਆ।
ਹਾਂਜੀ ਹਾਂਜੀ, ਓਕੇ, ਠੀਕ ਹੈ ਜੀ,
ਹਾਂ, ਤੇ ਹੋਰ ਆਪਣਾ ਇੱਧਰ ਅੱਠ ਸੌ ਪੰਜਾਹ ਚੌਦਾਂ ਦੇ ਟਾਇਰਾਂ 'ਚ, ਤੇ ਇਹ ਵੀ ਆਲੂਆਂ ਵਾਸਤੇ ਪੂਰਾ ਬੈਸਟ ਟਰੈਕਟਰ ਆ।
ਓਕੇ, ਹਾਂਜੀ, ਠੀਕ ਆ। ਆਹ ਮਸ਼ੀਨ ਕਾਹਦੇ ਹੱਥ ਖੜੀ ਆ? ਇਹ ਕਾਹਦੇ ਵਾਲੀ ਆ?
ਇਹ ਇਹ ਪਲਾਂਟਰ ਆਈ ਆਪਣਾ ਮੱਕੀ ਵਾਲਾ,
ਓਕੇ,
ਸਵਰਾਜ ਦਾ ਤੇ ਮੈਸੋ ਕੰਪਨੀ ਦਾ ਟਾਈ ਅਪ ਆਪਸ ਵਿੱਚ।
ਟਾਈ ਅਪ, ਓਕੇ ਓਕੇ।
ਹਾਂ, ਯਾਨੀ ਕਿ ਸਵਰਾਜ ਦੀ ਆ ਇਹ।
ਇਹ ਹੋਰ ਕੀ ਕੀ ਬੀਜਦੀ ਆ?
ਇਹ ਮੂੰਗੀ ਬੀਜਦੀ ਹੈ ਬਾਈ, ਮੱ ਹਾਂ, ਮੂੰਗੀ ਬੀਜਦੀ ਆ, ਮੱਕੀ ਬੀਜਦੀ ਆ, ਸਰੋਂ ਬੀਜਦੀ ਆ, ਚਰੀ ਬੀਜਦੀ ਆ।
ਠੀਕ ਆ, ਇੱਕੋ ਹੀ ਮਸ਼ੀਨ। ਠੀਕ ਆ, ਅੱਛਾ,
ਹਾਂ, ਇਹ ਯਾਨੀ ਕਿ ਜੋ ਵੀ ਫਸਲ ਆਪਣੀ ਇੱਥੇ ਬੀਜਦੇ ਆ ਆਪਾਂ, ਸਰੋਂ ਹੋ ਗਈ, ਮੂੰਗੀ ਹੋ ਗਈ, ਮੱਕੀ ਹੋ ਗਈ, ਸਾਰਾ ਕੁਝ ਬੀਜਦੀ ਆ।
ਹੂੰ ਹੂੰ, ਠੀਕ ਆ। ਬਈ ਕੀ ਕੀ ਦਿੱਤਾ ਕੰਪਨੀ ਨੇ ਇਹਦੇ ਵਿੱਚ?
ਕੰਪਨੀ ਨੇ ਬਾਈ ਇਹਦੇ ਵਿੱਚ ਪਲੇਟਫਾਰਮ ਦੇਤਾ, ਪਲੇਟਫਾਰਮ ਆ ਗਿਆ ਵੱਡਾ, ਡਿਸਪੈਂਸਰ ਲੌਕ ਆ ਗਿਆ, ਲਿਫਟ ਕਪੈਸਿਟੀ ਵਧਾਤੀ, ਪੱਚੀ ਕੁਆਂਟਲ ਦੀ ਕਰਤੀ।
ਓਕੇ, ਹਾਂ, ਓਕੇ, ਪੱਚੀ ਕੁਇੰਟਲ ਦੀ,
ਹਾਂ, ਪੂਰੇ ਪੱਚੀ ਕੁਆਂਟਲ ਦੀ ਕਰਤੀ।
ਠੀਕ ਆ, ਠੀਕ ਆ।
ਹੈਂਡ ਬ੍ਰੇਕ ਆ ਉਹਦੇ ਲਾਤੇ।
ਕਾ ਆ ਗਿਆ
ਹਾਂ, ਇਹ ਆ ਗਿਆ ਆਪਣਾ ਫੋਨ ਨਾਲ ਅਟੈਚ ਹੁੰਦਾ ਹੈਗਾ।
ਫੋਨ ਅਟੈਚ ਆਪ, ਹਾਂ, ਠੀਕ ਆ।
ਹਾਂ ਹਾਂ
ਮਤਲਬ ਜਿਹੜਾ ਕਹ ਲਈਏ ਪਤਾ ਲੱਗਦਾ ਆਪਣਾ ਟਰੈਕਟਰ ਕਿੱਥੇ ਚੱਲ ਰਿਹਾ ਵਾ, ਜੀਪੀਐਸ ਸਿਸਟਮ।
ਹਾਂ, ਵੀ ਕਿੱਥੇ ਫਿਰਦਾ, ਤੇਲ ਪਾਣੀ ਜੋ ਕੁਛ ਆਪਾਂ ਚੈੱਕ ਕਰ ਸਕਦੇ ਹਾਂ, ਚੈੱਕ ਕਰਨਾ।
ਠੀਕ ਆ, ਠੀਕ ਆ। ਅੱਛਾ, ਇਹਦੀਆਂ ਲਾਈਟਾਂ ਬੜੀਆਂ ਸੋਹਣੀਆਂ ਹੁਣ ਕਰਦੀਆਂ ਕੰਪਨੀ ਨੇ ਕੁਛ।
ਹਾਂ, ਲਾਈਟਾਂ ਵੀ ਵਧੀਆ ਕਰਤੀਆਂ ਜੀ ਹੁਣ।
ਹਾਂ,
ਹਾਂ, ਤੇ ਇੱਧਰ ਆਪਣਾ ਕੀ ਕਹਿੰਦੇ ਹੁੰਦੇ ਆ, ਪੀਟੀਓ ਵਾਲੇ ਤਿੰਨ ਫੰਕਸ਼ਨ ਕਰਤੇ।
ਓਕੇ,
ਪੀਟੀਓ ਦਾ ਪਹਿਲਾਂ ਵਾਂਗੂ ਵੀ ਪਊਗੀ ਤੇ ਮਗਰੋਂ ਵੀ ਪਊਗੀ।
ਹਾਂ, ਠੀਕ ਆ ਜੀ,
ਹਾਂ, ਤੇ ਪੈਡਲ ਦੂਜੇ ਕਰਤੇ।
ਹਾਂਜੀ,
ਹਾਂ, ਤੇ ਹੋਰ ਇਹਦਾ ਜਾਣੀ ਕਿ ਰੰਗ ਰੁੰਗ ਸਾਰਾ ਕੁਝ ਜਾਣੀ ਕਿ ਉਦੋਂ ਵਧੀਆ ਕਰਿਆ ਪਹਿਲਾਂ ਨਾਲੋਂ।
ਠੀਕ ਆ। ਇੱਕ ਆ ਇਹਦੇ ਬਾਰੇ,
ਇਹ ਡਬਲ ਐਕਟਿੰਗ ਜੈਕ ਆ।
ਹਾਂਜੀ
ਹਾਂ, ਇਹ ਤਾਂ ਚੱਲ ਆਪਣਾ ਦੂਜੇ 'ਚ ਵੀ ਆਉਂਦਾ, ਜਾਣੀ ਕਿ ਇਹਦੇ 'ਚ ਨਹੀਂ ਆਉਂਦਾ ਟੂ ਵੀਲ 'ਚ, ਤੇ ਉਹਦੇ 'ਚ ਵੀ ਡਬਲ ਐਕਟਿੰਗ ਹੀ ਆਉਂਦਾ ਇਹਦੇ ਵਿੱਚ।
ਹਾਂਜੀ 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 ਹਾਂਜੀ,
ਹਾਂ, ਤੇ ਰੇਸ ਰੂਸ ਆ ਬਹੁਤ ਵਧੀਆ ਲਾਤੀ।
ਹੂੰ,
ਪੀਟੀਓ ਦੇ ਫੰਕਸ਼ਨ ਯਾਨੀ ਕਿ ਦੂਰੇ ਕਰਤੇ ਡਬਲ ਉਦੋਂ ਪਹਿਲਾਂ ਨਾਲੋਂ ਨਰੋਏ ਕਰਤੇ ਆ, ਇਹਦੇ ਗੋਲੇ ਗਾਲੇ ਨਿੱਗਰ ਲਾਤੇ ਆ।
ਓਕੇ, ਠੀਕ ਆ, ਠੀਕ ਆ,
ਪੀਟੀਓ ਵਾਲਾ ਪੰਜ ਸੌ ਚਾਲੀ ਈ ਤੇ ਪੰਜ ਸੌ ਚਾਲੀ।
ਹਾਂ, ਠੀਕ ਆ,
ਹਾਂ, ਯਾਨੀ ਕਿ ਚੱਕਰ ਵੱਧ ਘੱਟ ਜਿਵੇਂ ਕਰਨੇ ਆ ਕਰ ਸਕਦੇ ਆ ਆਪਾਂ।
ਠੀਕ ਆ, ਠੀਕ ਆ ਜੀ,
ਇਹ ਬਾਈ ਜੀ ਲਿੰਕਾਂ ਨਰੋਈਆਂ ਵੀ ਕਰਤੀਆਂ ਮੋਟੀਆਂ, ਤੇ ਐਹ ਲੋਟ ਵੀ ਚੌੜੀਆਂ ਕਰਤੀਆਂ।
ਹਾਂਜੀ, ਠੀਕ ਆ, ਓਕੇ।
ਜਿਵੇਂ ਹਲ ਹੁਲ ਪਾਉਣੇ ਆ, ਕਰਾਹ ਪਾਉਣਾ, ਪਹਿਲਾਂ ਪ੍ਰੋਬਲਮ ਆਉਂਦੀ ਸੀ, ਜਿਵੇਂ ਰੂਟਾਵੇਟਰ ਪਾਉਣਾ, ਹੁਣ ਯਾਨੀ ਕਿ ਇਹ ਸੌਖਾ ਹੋ ਗਿਆ ਇਹਦੇ ਵਿੱਚ।
ਪ੍ਰੋਬਲਮ ਆਉਂਦੀ ਸੀ ਪਹਿਲਾਂ, ਪ੍ਰੋਬਲਮ ਆਉਂਦੀ ਸੀ, ਹਾਂ, ਹਾਂਜੀ, ਓਕੇ। ਕੰਪਨੀ ਨੇ ਇੱਥੇ ਵੀ ਮਤਲਬ ਵਰਕ ਕੀਤਾ ਹਨਾ, ਠੀਕ ਆ,
ਹਾਂ, ਪੂਰੀ ਗੌਰ ਕਰੀਏ ਇੱਥੇ ਵੀ। ਹਾਂ, ਤੋਂ ਇਲਾਵਾ ਆਪਣੇ ਕੋਲ ਪੁਰਾਣੇ ਟਰੈਕਟਰ ਵੀ ਹੁੰਦੇ ਆ ਵਿੱਚ ਕੱਟੇ ਵੇ, ਤੇ ਜੇ ਕੋਈ ਕਿਸਾਨ ਭਰਾ ਕੋਲ ਥੋੜੇ ਪੈਸੇ ਹੁੰਦੇ ਆ, ਆਪਾਂ ਪੁਰਾਣੇ ਵੀ ਦੇ ਦਿੰਦੇ ਆ ਟਰੈਕਟਰ।
ਹਾਂਜੀ, ਠੀਕ ਆ, ਹੂੰ, ਓਕੇ,
ਹਾਂ, ਆਪਣੇ।
ਖਾਦ ਖਿਲਾਰਨ ਵਾਲਾ ਵੀ ਹੈਗਾ।
ਹਾਂਜੀ,
ਇਹਦੇ ਵਿੱਚ ਕੋਈ ਵੀ ਤੁਸੀਂ ਜਿਵੇਂ ਕੋਈ ਪਟਾਸ ਜਾਂ ਕੋਈ ਡਾਈ ਜੋ ਕੋਈ ਰਲਾ ਕੇ ਜਿਵੇਂ ਆਪਾਂ ਜ਼ਿਮੀਂਦਾਰ ਸੁੱਟਦੇ ਆ, ਇਹ ਬਹੁਤ ਹੀ ਵਧੀਆ ਤਕਨੀਕ ਦਾ ਤੇ ਵਧੀਆ ਕੰਪਨੀ ਦਾ।
ਹੂੰ ਹੂੰ,
ਵੀ ਲੋਕਾਂ ਨੂੰ ਇਹ ਫਰਕ ਆ, ਜਿਵੇਂ ਹੋਰ ਕੰਪਨੀਆਂ ਦੇ ਵਿੱਚ ਆਪਾਂ ਖਾਦ ਪਾਉਂਦੇ ਆ, ਉਹ ਇੱਕਦਮ ਜਿਵੇਂ ਗੋਲ ਹੁੰਦੀ ਆ ਤੇ ਜੰਮਦੀ ਆ।
ਹਾਂਜੀ। ਠੀਕ ਆ।
ਇਹਦੇ ਵਿੱਚ ਤੁਹਾਨੂੰ ਕਦੇ ਵੀ ਕੋਈ ਦਿੱਕਤ ਨਹੀਂ ਆਊਗੀ।
ਠੀਕ ਹੈ ਜੀ।
ਹਾਂਜੀ, ਤੇ ਵਧੀਆ ਮਾਰਕੀਟ ਦੇ ਵਿੱਚ ਤੇ ਵਧੀਆ ਕੁਆਲਿਟੀ ਦਾ ਜੀ। ਤੇ ਨੰਬਰ ਦੋ ਤੇ ਆਪਣੇ ਕੋਲ ਕੇ ਐਸ ਦਾ ਰੀਪਰ ਆ।
ਠੀਕ ਹੈ ਜੀ। ਓਕੇ।
ਹਾਂਜੀ, ਇਸ ਤੁਹਾਨੂੰ ਪਤਾ ਹੀ ਹੈ ਇਹਦੇ ਵਿੱਚ ਮਾਰਕੀਟ ਵਿੱਚ ਨਾ ਇੱਕ ਨੰਬਰ ਤੇ ਆ।
ਨਾਂ ਇਹਦਾ ਪੂਰਾ ਚੱਲਦਾ। ਠੀਕ ਆ।
ਕੋਈ ਵੀ ਪੁਰਾਣਾ ਰੀਪਰ ਜਿਵੇਂ ਆਪਾਂ ਹੁੰਦਾ, ਕੇ ਐਸ ਦਾ ਨਾਂ ਲੈਣ ਸਾਰੀ ਵਿਕਦਾ, ਰੀਸੇਲ ਦੇ ਵਿੱਚ ਸਭ ਤੋਂ ਨੰਬਰ ਵਨ ਆ।
ਵਿਕਦਾ ਵਿਕਦਾ। ਠੀਕ ਆ।
ਤੇ ਬਾਕੀ ਇਹਦੀ ਸਰਵਿਸ ਦਾ ਬਹੁਤ ਵਧੀਆ ਧਿਆਨ ਰੱਖਦੀ ਕੰਪਨੀ, ਕਿਉਂਕਿ ਆਪਣੇ ਲੋਕਲ ਤੇ ਨਜ਼ਦੀਕੀ ਆ, ਤੁਹਾਨੂੰ ਪਤਾ ਹੀ ਆ, ਮਲੇਰਕੋਟਲੇ ਵਿੱਚ ਬਣਦੀ ਆ।
ਠੀਕ ਹੈ। ਠੀਕ ਹੈ, ਹਾਂਜੀ। ਹਾਂਜੀ।
ਹਾਂ।
ਚਲੋ ਠੀਕ ਹੈ ਜੀ, ਵੀਡੀਓ ਸ਼ੇਅਰ ਜ਼ਰੂਰ ਕਰਿਓ। ਕੋਈ ਵੀ ਤੁਸੀਂ ਟਰੈਕਟਰ ਖਰੀਦਣਾ ਵਾ, ਨਵਾਂ ਜਾਂ ਪੁਰਾਣਾ, ਤਾਂ ਇਹਨਾਂ ਦੇ ਨਾਲ ਸਕਰੀਨ ਦੇ ਉੱਪਰ ਇਹਨਾਂ ਦਾ ਨੰਬਰ ਚੱਲਦਾ, ਇੱਕ ਵਾਰੀ ਸੰਪਰਕ ਜ਼ਰੂਰ ਕਰਿਓ। ਧੰਨਵਾਦ ਜੀ, ਵੀਡੀਓ ਸ਼ੇਅਰ ਜ਼ਰੂਰ ਕਰਿਓ।